ਪਟਾਲਾ ਦੇ ਨੇੜੇ ਇੱਕ ਪਿੰਡ ਦੇ ਵਿੱਚ ਨੌਜਵਾਨਾਂ ਨੇ ਇੱਕ ਪਿੰਡ ਦੇ ਵਿੱਚ ਜਿਹੜੀ ਆ ਆਪਣੇ ਪਿੰਡ ਦੀ ਲੋਹਾਰ ਬਦਲ ਲਈ ਜ਼ਿੰਮੇਵਾਰੀ ਚੁੱਕੀ ਆ ਔਰ ਪਿੰਡ ਜਿਹੜਾ ਹੈ ਉਹਨਾਂ ਦਾ ਕਹਿਣਾ ਹੈ ਬਹੁਤ ਸੋਹਣਾ ਪਿੰਡ ਜਿਹੜਾ ਇਹ ਬਣਾਇਆ ਜਾਊਗਾ ਆਪਾਂ ਗੱਲ ਵੀ ਕਰਦੇ ਆ ਨੌਜਵਾਨਾਂ ਦੇ ਨਾਲ ਸਭ ਤੋਂ ਪਹਿਲਾਂ ਬੰਦੇ ਦੇ ਮਨ 'ਚ ਭਾਵਨਾ ਹੋਣੀ ਚਾਹੀਦੀ ਆ ਕਿ ਮੈਂ ਆਪਣੇ ਪਿੰਡ ਵਾਸਤੇ ਆਪਣੇ ਲੋਕਾਂ ਵਾਸਤੇ ਕੁਝ ਕਰਨਾ ਚਾਹੁੰਨਾ ਸੋ 10 11 10 11 ਸਾਲ ਹੋ ਗਿਆ ਭਾਈ ਕਨਈਆ ਜੀ ਵੈਲਫਰ ਸੁਸਾਇਟੀ ਛੜੀ ਰਜਿਸਟਰਡ ਆ ਭਾਰਤ ਸਰਕਾਰ ਵੱਲੋਂ ਸੋ ਉਹਦੇ ਵਿੱਚ ਅਸੀਂ ਘੱਟ ਤੋਂ ਘੱਟ ਹੁੰਨ ਤੱਕ 65-70 ਲੱਖ ਰੁਪਏ ਦਾ ਕੰਮ ਕੀਤਾ ਜਿਹਦੇ ਵਿੱਚ ਲੋੜਵੰਦਾਂ ਦੇ ਲੈਂਜ ਖੁਆਏ ਆ ਘਰ ਬਣਾਏ ਆ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਜਿਹੜੇ ਟਰੀਟਮੈਂਟ ਜਿਹੜਾ ਕਰਵਾਇਆ ਨਾਲ ਦੀ ਨਾਲ ਸਾਡੇ ਮਨ 'ਚ ਇਹ ਇੱਕ ਚਿੰਗਿਆ ਨੌਜਵਾਨ ਵੀਰਾਂ ਦੇ ਇਹ ਆਪਾਂ ਕੋਸ਼ਿਸ਼ ਕਰਨੀ ਯਤਨ ਕਰਦੇ ਰਹਿਣਾ ਕਿ ਇਹ ਪਿੰਡ ਨੂੰ ਇੰਨਾ ਕੁ ਸੋਹਣਾ ਬਣਾਉਣਾ ਵਾ ਕਿ ਇੱਕ ਦਿਨ ਇਹ ਪਿੰਡ ਦੀਆਂ ਜਿਹੜੀਆਂ ਗੁੰਜਾਂ ਨੇ ਜਾਂ ਸੁੰਦਰਤਾਵਾਂ ਵੱਜੋਂ ਦੁਨੀਆ 'ਚ ਇਹਦੀ ਪਛਾਣ ਹੋਵੇ ਸਾਡੇ ਮਨ ਦਾ ਜਿਹੜਾ ਇੱਕ ਇੱਕ ਸਾਡਾ ਟਾਰਗੇਟ ਆ ਕਿ ਅਸੀਂ ਉੱਥੇ ਪਹੁੰਚੀਏ ਉਹਦੇ ਵਾਸਤੇ ਅਸੀਂ ਦਿਨ ਰਾਤ ਆਪ ਆਣ ਕੇ ਜਿਹੜੇ ਇਹ ਕਾਰਜ ਆ ਉਹਨਾਂ ਦੇ ਵਿੱਚ ਕੰਮ ਕਰਦੇ ਆ ਇਹ ਨਹੀਂ ਆ ਕਿ ਕੱਲੇ ਚਿੱਟੇ ਕੁਰਤੇ ਪਜਾਮੇ ਪਾ ਕੇ ਤੇ ਆਪਾਂ ਸੋਚਦੇ ਆ ਕਿ ਆਪਾਂ ਪਿੰਡ ਨੂੰ ਸੋਨਾ ਬਣਾ ਲਾਂਗੇ ਆਪਾਂ ਮਜ਼ਦੂਰਾ ਵਾਂਗਰ ਆਪਣੇ ਪਿੰਡ ਦੀ ਸੇਵਾ ਕਰਕੇ ਤੇ ਇਹ ਪਿੰਡ ਦਾ ਨਾਮ ਜਿਹੜਾ ਕਿਸੇ ਦੁਨੀਆ ਦੇ ਨਕਸ਼ੇ ਤੇ ਲੱਗ ਜਾ ਜਦੋਂ ਕਿ ਕਈ ਵਾਰੀ ਇਹ ਪਿੱਛੇ ਖਾਣ ਵੀ ਪਉਂਦੇ ਜਿਹੋ ਜੀ ਕੋਕੋ ਹੋ ਜੇ ਬੱਚੇ ਹਨ ਕਹਿਣ ਦਾ ਭਾਵਾ ਵੀ ਜਿੱਦਾਂ ਦਾ ਹਾਲਾ ਦਿਵਾਲੇ ਦੇ ਵਿੱਚ ਕੋਈ ਇਦਾਂ ਦੀ ਸ਼ਖਸੀਅਤ ਸਾਹ ਬੁੱਲੇਵਾਲ ਵਰਗੀ ਮੈਂ ਤਾਂ ਕਹਿੰਦਾ ਉਸ ਮਾਂ ਨੂੰ ਵੀ ਮੈਂ ਸਲੂਟ ਕਰਦਾ ਜਿਹਦੀ ਕੁੱਖ ਤੋਂ ਉਸ ਪੁੱਤ ਨੇ ਜਨਮ ਲਿਆ ਕਿ ਅੱਜ ਉਹਦੇ ਪਿੰਡ ਦਾ ਨਾਂ ਉਹਨੇ ਦੁਨੀਆ 'ਚ ਰੋਸ਼ਨ ਕੀਤਾ ਔਰ ਉਹ ਵੀ ਆਪਣੀ ਜੇਬ ਦੇ ਵਿੱਚੋਂ ਪੈਸੇ ਬਾਹਰ ਦੇ ਦੇਸ਼ 'ਚ ਮੈਂ ਵੀ ਰਹਿ ਕੇ ਆਂ ਜੀ 10 ਸਾਲ ਇੰਗਲੈਂਡ 'ਚ ਬਾਹਰ ਜਾ ਕੇ ਕਮਾਈ ਕਰਨੀ ਬਹੁਤ ਸਖਤ ਆ ਉੱਥੇ ਬੈਠਾ ਨਹੀਂ ਜਾਂਦਾ ਟਾਈਮ ਟੂ ਟਾਈਮ ਕੰਮ ਕਰਨਾ ਪੈਂਦਾ ਪਰ ਫਿਰ ਵੀ ਇੰਨੀ ਸਖਤ ਮਿਹਨਤ ਕਰਨ ਦੇ ਬਾਵਜੂਦ ਆਪਣੇ ਪਿੰਡ ਵਾਸਤੇ ਇੰਨਾ ਪਿਆਰ ਇੰਨਾ ਦਰਦ ਰੱਖਣਾ ਇੱਕ ਯੋਧੇ ਸੂਰਬੀਰ ਬੰਦਿਆਂ ਦਾ ਕੰਮ ਆ ਕੋਈ ਆਮ ਬੰਦੇ ਦਾ ਇਹ ਕੰਮ ਨਹੀਂ ਆ ਸੋ ਇਹ ਗੱਲ ਤੁਹਾਡੀ ਠੀਕ ਆ ਕਿ ਜਦੋਂ ਆਲੇ-ਦੁਆਲੇ 2-4 ਬੰਦੇ ਇਦਾਂ ਕੰਮ ਕਰਨਾ ਸ਼ੁਰੂ ਕਰ ਦੇਣਗੇ ਤੇ ਇਹ ਰਵੈਤ ਜਿਹੜੀ ਆ ਇਹ ਤੁਰਨੀ ਸ਼ੁਰੂ ਹੋ ਜਾਏਗੀ ਅੱਗੇ ਦੀ ਅੱਗੇ ਹੋਰ ਵੀ ਲੋਕਾਂ ਦੀ ਜਾਗਰੂਕਾ ਅਸੀਂ ਅੱਜ ਵੀ ਗੱਲ ਕਰਦੇ ਆ ਕਿ ਬੜੇ ਐਡਵਾਂਸ ਆ ਬੜੇ ਸੋਹਣੇ ਆ ਬੜੇ ਹਰੇ ਭਰੇ ਆ ਕਿੰਨਾ ਡਿਸਿਪਲਨ ਆ ਪਰ ਉੱਥੋਂ ਦੇਖ ਕੇ ਇੱਥੇ ਆ ਕੇ ਉਸ ਚੀਜ਼ ਨੂੰ ਐਗਜ਼ਾਮਪਲ ਨੂੰ ਸੈੱਟ ਕਰਨਾ ਸਾਡੂੰ ਮਿਹਨਤ ਕਰਨ ਦੀ ਲੋੜ ਕਿਉਂਕਿ ਉੱਥੇ ਸਰਕਾਰਾਂ ਦਾ ਬਹੁਤ ਵੱਡਾ ਯੋਗਦਾਨ ਆ ਨਿਊਟਰਲ ਜੇ ਆਮ ਬੰਦਿਆਂ ਦਾ ਕੋਈ ਇੰਨੀ ਜ਼ਿਆਦਾ ਉਹਨਾਂ ਨੂੰ ਪਰੇਸ਼ਾਨੀ ਜਾਂ ਹੁੰਨੀ ਜ਼ਿੰਮੇਵਾਰੀ ਲੈਣ ਦੀ ਲੋੜ ਨਹੀਂ ਕਿਉਂਕਿ ਸਰਕਾਰਾਂ ਹੀ ਸਾਰੇ ਕੰਮ ਕਰਦੀਆਂ ਔਰ ਜੇ ਸਾਡੇ ਦੇਸ਼ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ ਇੱਥੇ ਜੇ ਸਰਕਾਰਾਂ ਦੇ ਸਿਰ ਤੇ ਰਹੀਏ ਜਾਂ ਕਹੀਏ ਕਿ ਪੰਚਾਇਤਾਂ ਦੀ ਵੀ ਮੈਂ ਗੱਲ ਕਰਲਾਂ ਕਿ ਉਹਨਾਂ ਦੇ ਸਿਰ ਤੇ ਰਹੇ ਤੇ ਆਪਾਂ ਆਪਣੇ ਪਿੰਡਾਂ ਨੂੰ ਸੋਹਣੇ ਖੂਬਸੂਰਤ ਜਾਂ ਵਧੀਆ ਹੀ ਬਣਾ ਨਹੀਂ ਸਕਦੇ ਇਹ ਸਾਨੂੰ ਆਪ ਹੀ ਉੱਠਣਾ ਪਾਣਾ ਸਾਡੇ 'ਚ ਜਜਬਾ ਹੋਣਾ ਚਾਹੀਦਾ ਵਾ ਕਿ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ ਅਜਿਹੇ ਕੰਮ ਕਰਕੇ ਜ਼ਿੰਦਗੀ ਜੀਂਦਿਆਂ ਕਰਕੇ ਜਾਈਏ ਜਿਦਾਂ ਬੁੱਲੇਵਾਲ ਵੀਰ ਕਰਕੇ ਜਾ ਰਿਹਾ ਉਹ ਜਿਹੜੇ ਕੰਮ ਨੇ ਉਹ ਸਦਾ ਆਉਣ ਵਾਲੀਆਂ ਮੇਰੇ ਖਿਆਲ ਨਾਲ 2-4-5 ਪੀੜ੍ਹੀਆਂ ਤੇ ਯਾਦ ਰੱਖਣਗੀਆਂ ਜਿਹੜੇ ਉਹਨਾਂ ਕੰਮ ਕਰ ਲੰਨੇ ਸੋ ਸਾਨੂੰ ਖੁਦ ਨੂੰ ਇਹ ਕੰਮ ਕਰਨ ਵਾਸਤੇ ਗਰਾਊਂਡ ਤੇ ਆਉਣਾ ਚਾਹੀਦਾ ਆ ਵੀ ਸਾਹ ਆਂਦਾ ਕਿ ਮੈਂ ਵੀ ਆਉਤ ਨਹੀਂ ਬਹੁਤ ਵਧੀਆ ਕਰਦੇ ਆ ਚਲੋ ਕਰਨਾ ਵੀ ਚਾਹੀਦਾ ਆ ਵਧੀਆ ਉਹਨਾਂ ਨਾਲ ਲੱਗੇ ਆ ਵੀਰਾ ਘਟੀਆਂ ਕੀ ਕਰਦੀਆਂ ਕੋਠੀਆਂ ਦਾ ਹਰ ਕੋਈ ਆਪਣੀ ਬਣਾਉਂਦਾ ਵਾ ਆਪਣੇ ਲਈ ਬਣਾਉਂਦਾ ਤੇ ਉਹ ਪਿੰਡ ਵਾਸਤੇ ਬਣਾਉਂਦੇ ਆ ਹਲੋ ਇਹ ਮੇਰੀ ਉਹਨਾਂ ਨੇ ਕਿਹਾ ਕਹਿੰਦੇ ਵੀ ਯਾਰ ਵਾਂਗੋ ਆ ਨਹੀਂ ਜਾਣਾ ਆਂਦਾ ਵੀ ਉੱਥੇ ਵੀ ਆਪਣੇ ਨਾਲ ਕੁਝ ਆਪਣੇ ਸੱਜਣ ਹੈਗੇ ਨੇ ਉਹ ਟੀਮ ਪੂਰੀ ਆ ਕਾਫੀ ਆਪਣੇ 25 30 ਬੰਦਾ ਹੈ ਜਿਹੜੇ ਪਿੰਡ ਨੂੰ ਬੇ ਵਧੀਆ ਤਰੀਕਾ ਬਣਾਉਣਾ ਧਿਆਨ ਦੇ ਵੀ ਜਰੂਰ ਜਾਣਾ ਦੇਖ ਕੇ ਆਉਣਾ ਕਿ ਕੀ ਕੀ ਕਰ ਰਹੇ ਆ ਤੇ ਆਪਾਂ ਵੀ ਉਸ ਤੋਂ ਹੋ ਸਕਦਾ ਵੀ ਆਪਾਂ ਵੀ ਕੋਈ ਨਵਾਂ ਕੋਈ ਸਿੱਖੀਏ ਵੀ ਜਿਹੜੀ ਆਪਾਂ ਕੁਝ ਰਹਿ ਗਏ ਆ ਕੁਝ ਕੰਮ ਕਰਨ ਤੋਂ ਉਹ ਨਾਲ ਵੇਖ ਕੇ ਤੇ ਆਪਾਂ ਵੀ ਕੋਈ ਪਿੰਡ ਦੇ ਵਿੱਚ ਕੋਈ ਚੇਂਜ ਕਰ ਲਿਆ ਲਿਆ ਸਕੀਏ ਉਹ ਇਸੇ ਕਰਕੇ ਮੈਂ ਵੀ ਦੇਖਣਾ ਹੈ ਵੀ ਕੀ ਕੀ ਕਰ ਰਹੇ ਨਾ ਬਹੁਤ ਵਧੀਆ ਇਹਨਾਂ ਦਾ ਮਤਲਬ ਕਿ ਸਲਾੰਗਾ ਯੋਗ ਹੈ ਕਹਵਾ ਕਿ ਇਹਨਾਂ ਵੇਖੋ ਆਹ ਦੱਸ ਰਹੇ ਕਿ 4-4 ਫੁੱਟ ਲੂੰਗੇ ਨਾਲੀਆਂ ਅਸੀਂ ਇਹ ਗਾਰਸੀ ਇੱਥੇ ਬਹੁਤ ਜ਼ਿਆਦਾ ਤੁਹ ਹੁਣ ਆ ਦੇਖ ਰਹੇ ਕਿੰਨਾ ਸੋਹਣਾ ਨਾਲਾ ਬਣਾਇਆ ਵਾ ਬਹੁਤ ਵਧੀਆ ਇਹ ਆ ਕਿ ਨਾਲ ਸੜਕ ਦਾ ਵੀ ਬਚਾਵਾ ਤੇ ਰਾਹ ਵੀ ਚੌੜਾ ਹੋ ਗਿਆ ਕਾਫੀ ਉਹਦੇ ਨਾਲ ਉਹਨੂੰ ਆਉਣ ਜਾਣ ਵਾਲਿਆਂ ਨੂੰ ਕੋਈ ਦਿੱਕਤ ਨਹੀਂ ਹੈਗੀ ਇੱਕ ਨਿਹਾਰ ਬਦਲ ਦੇ ਬਹੁਤ ਸੋਹਣਾ ਕੰਮ ਕਰ ਰਹੇ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਖਲਾਫ ਬਹੁਤ ਬਹੁਤ ਮਾੜੀ ਥੋੜੀ ਵੀ ਨਹੀਂ ਸਾਡੇ ਜਿਹੜੇ ਬੱਚੇ ਸੀ ਨਾ ਉਹ ਵੀ ਕਿਤੇ ਮੱਛਰ ਦੇ ਨਾਲ ਦੁਮਾਹਤ ਹੋ ਜਾਂਦੇ ਸੀ ਇੰਨਾ ਕੁ ਮੱਛਰੀ ਕਿਸੇ ਨੇ ਨਹੀਂ ਸੁਣਿਆ ਬੜੇ ਨੂੰ ਆਖਿਆ ਜਦੋਂ ਦੇਖ ਨਾ ਆ ਹੁਣ ਬਲਬ ਤੇ ਲੋਅ ਆ ਲੋਕ ਦੇਖਦੇ ਬੜਾ ਤੁਹਾਡੀ ਕਿਸੇ ਨੇ ਨਹੀਂ ਸੁਣੂ ਹੁਣ ਚਲੋ ਸਮਾਰ ਆਇਆ ਦੀ ਬੜੀ ਮਿਹਰਬਾਨੀ ਹੈ ਜਿਹੜੀ ਆ ਹੁਣਾਂ ਕੰਮ ਹੋਣ। ਅੜਕੇ ਹਨੇ ਨਹੀਂ ਸੁਣੂ। ਸਫਾਈਆਂ ਕੀਤੀਆਂ ਫਿਰ। ਹਾਂ ਇਹਨਾ ਆਪ ਕੀਤੀ। ਇਹਨਾ ਇੰਨੇ ਗੰਦੇ ਵਿੱਚ ਵੜ ਕੇ ਨਾ ਆਪ ਕੀਤਾ ਸਭ ਕੁਝ ਨਾ ਆਪ ਕੀਤਾ। ਇਹਨਾ ਨੇ ਬੱਚਿਆਂ ਨੇ ਨਾ ਇਹਨਾ ਨੇ ਸਭ ਕੁਝ ਨਾ ਆਪ ਕੀਤਾ। ਚਲੋ ਤੁਹਾਡੀ ਕਿਸੇ ਨੇ ਨਹੀਂ ਸੁਣੂ। ਕਿਹੜੇ ਬੱਚੇ ਨੇ ਜਿਨ੍ਹਾਂ ਨੇ ਬੱਚੇ ਆ ਸਾਡੇ ਸਾਰੇ ਬੱਚੇ ਹੀ ਨੇ। ਜਿਹਨਾਂ ਜਿਸ ਤਰ੍ਹਾਂ ਕਿ ਬਟਾਲਾ ਦੇ ਨੇੜੇ ਪਿੰਡ ਸਾਹ ਬੁੱਲੇਵਾਲ ਦਾ ਪਿੰਡ ਹੈ ਉਹਨੂੰ ਦੇਖਦੇ ਹੋਏ ਇਹ ਪਿੰਡ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੇ ਟੀਚਾ ਚੁੱਕਿਆ ਵੀ ਜੇ ਐਨ ਆਰ ਆਈ ਇੱਕ ਆਪਣੀ ਕਮਾਈ ਦੇ ਵਿੱਚੋਂ ਪਿੰਡ ਬਣਾ ਸਕਦਾ ਵਧੀਆ ਔਰ ਇਹਨਾਂ ਨੇ ਵੀ ਟੀਚਾ ਚੁੱਕਿਆ ਵੀ ਜਿਹੜਾ ਪਿੰਡ ਆ ਬਹੁਤ ਸੋਹਣਾ ਬਣਾਵਾਂਗੇ ਆਪਾਂ ਮੈਂ ਬਟਾਲਾ ਤੋਂ ਵਿੱਕੀ ਮਲਿਕਾ